ਤਾਂ ਲੈ ਵੀ ਮਿੱਤਰੋ, ਇੱਕ ਕਾਲਪਨਿਕ ਰਚਨਾ ਤੁਹਾਡੇ ਲਈ ਲੈ ਕੇ ਆਏ ਆ। ਸੋ ਇਹਦਾ ਆਮ ਤੇ ਖਾਸ ਕਿਸੇ ਇਨਸਾਨ ਨਾਲ ਸੰਬੰਧ ਨਹੀਂ ਹੈ ਤੇ ਨਾ ਹੀ ਇਹ ਕਿਸੇ ਇੱਕ ਨੂੰ ਕਿਹਾ ਗਿਆ ਤੇ ਨਾ ਹੀ ਬਹੁਤਿਆਂ ਨੂੰ। ਤਾਂ ਇਹ ਕਾਲਪਨਿਕ ਰਚਨਾ ਹੈ, ਇੱਕ ਰਚਨਾ ਜਿਹੜੀ ਘੜੀ ਗਈ ਹੈ। ਚੰਗੀ ਲੱਗੀ, ਸੱਚਾਈ ਲੱਗੀ, ਸ਼ੇਅਰ ਕਰ ਦਿਓ, ਨਹੀਂ ਇਗਨੋਰ ਕਰ ਦਿਓ। ਕਹਿੰਦਾ, ਆਜਾ ਮੇਰੇ ਪਿੰਡ ਦੀ ਨੁਹਾਰ ਦੇਖ ਲੈ, ਪਾਣੀ ਹੋਇਆ ਟੋਭਿਆਂ ਤੋਂ ਬਾਹਰ ਦੇਖ ਲੈ। ਆਜਾ ਮੇਰੇ ਪਿੰਡ ਦੀ ਨੁਹਾਰ ਦੇਖ ਲੈ, ਪਾਣੀ ਹੋਇਆ ਟੋਭਿਆਂ ਤੋਂ ਬਾਹਰ ਦੇਖ ਲੈ। ਕਸੂਰਵਾਰ ਇੱਥੇ ਕਿਹੜੇ ਲੋਕ ਨੇ, ਕਿੰਨੀ ਕਰਦੇ ਨੇ ਹਿੰਡ ਯਾਰ ਦੇਖ ਲੈ। ਆਜਾ ਮੇਰੇ ਪਿੰਡ ਦੀ ਨੁਹਾਰ ਦੇਖ ਲੈ, ਪਾਣੀ ਹੋਇਆ ਟੋਭਿਆਂ ਤੋਂ ਬਾਹਰ ਦੇਖ ਲੈ। ਇੱਥੇ ਕੋਈ ਕਿਸੇ ਨੂੰ ਪੁੱਛਦਾ ਨਹੀਂ, ਮਾਰ ਬੁਰਕ ਪਾਰ ਜਾਂਦੇ। ਇੱਥੇ ਕੋਈ ਕਿਸੇ ਨੂੰ ਪੁੱਛਦਾ ਨਹੀਂ, ਮਾਰ ਬੁਰਕ ਪਾਰ ਜਾਂਦੇ। ਖਾਣ ਨੂੰ ਮਿਲੇ ਬਸ ਖਾਈ ਜਾਣਾ, ਮੁੜ ਕੇ ਨਾ ਡਕਾਰ ਲੈਂਦੇ। ਢਿੱਡ ਹੁੰਦੇ ਕੱਪੜਿਆਂ ਤੋਂ ਬਾਹਰ ਦੇਖ ਲੈ, ਆਜਾ ਮੇਰੇ ਪਿੰਡ ਦੀ ਨੁਹਾਰ ਦੇਖ ਲੈ, ਪਾਣੀ ਹੋਇਆ ਟੋਭਿਆਂ ਤੋਂ ਬਾਹਰ ਦੇਖ ਲੈ। ਆਜਾ ਮੇਰੇ ਪਿੰਡ ਦੀ ਨੁਹਾਰ ਦੇਖ ਲੈ, ਪਾਣੀ ਹੋਇਆ ਟੋਭਿਆਂ ਤੋਂ ਬਾਹਰ ਦੇਖ ਲੈ। ਕਈ ਸਾਹਮਣੇ ਆ ਕੇ ਗੱਲ ਨਾ ਕਰਦੇ, ਮੋਢੇ ਧਰ ਕੇ ਚਲਾ ਜਾਂਦੇ। ਕਈ ਸਾਹਮਣੇ ਆ ਗੱਲ ਨਾ ਕਰਦੇ, ਮੋਢੇ ਧਰ ਕੇ ਚਲਾ ਜਾਂਦੇ। ਫਿਰ ਜ਼ੁਬਾਨ ਕਰਕੇ ਮੁੱਕਰ ਜਾਂਦੇ, ਗੱਲ ਹੱਸ ਕੇ ਸੁਣਾ ਜਾਂਦੇ। ਫਿਰ ਜ਼ੁਬਾਨ ਕਰਕੇ ਮੁੱਕਰ ਜਾਂਦੇ, ਗੱਲ ਹੱਸ ਕੇ ਸੁਣਾ ਜਾਂਦੇ। ਵੱਡੇ ਬੋਹੜ ਦਾ ਪਿਆ ਪਾੜ ਦੇਖ ਲੈ, ਆਜਾ ਮੇਰੇ ਪਿੰਡ ਦੀ ਨੁਹਾਰ ਦੇਖ ਲੈ, ਪਾਣੀ ਹੋਇਆ ਟੋਭਿਆਂ ਤੋਂ ਬਾਹਰ ਦੇਖ ਲੈ। ਆਜਾ ਮੇਰੇ ਪਿੰਡ ਦੀ ਨੁਹਾਰ ਦੇਖ ਲੈ, ਪਾਣੀ ਹੋਇਆ ਟੋਭਿਆਂ ਤੋਂ ਬਾਹਰ ਦੇਖ ਲੈ। ਤਾਂ ਅੱਗੇ ਹੈ, ਹੁਣ ਡਿਜੀਟਲ ਯੁੱਗ ਦਾ ਲੈਣ ਸਹਾਰਾ, ਘਰ ਬੈਠੇ ਫੋਨ ਘੁਮਾ ਜਾਂਦੇ। ਹੁਣ ਡਿਜੀਟਲ ਯੁੱਗ ਦਾ ਲੈਣ ਸਹਾਰਾ, ਘਰ ਬੈਠੇ ਫੋਨ ਘੁਮਾ ਜਾਂਦੇ। ਭਰੇ ਇਕੱਠ ਵਿੱਚ ਆਹ ਗੱਲ ਕਹੀਂ, ਰਾਤੋਂ ਰਾਤ ਵਿਉਂਤ ਬਣਾ ਜਾਂਦੇ। ਭਰੇ ਇਕੱਠ ਵਿੱਚ ਆਹ ਗੱਲ ਕਹੀਂ, ਰਾਤੋਂ ਰਾਤ ਵਿਉਂਤ ਬਣਾ ਜਾਂਦੇ। ਮਾੜੀ ਸੋਚ ਨੇ, ਮਾੜੀ ਸੋਚ ਨੇ ਲਾਏ ਚੰਨ ਚਾਰ ਦੇਖ ਲੈ, ਆਜਾ ਮੇਰੇ ਪਿੰਡ ਦੀ ਨੁਹਾਰ ਦੇਖ ਲੈ, ਪਾਣੀ ਹੋਇਆ ਟੋਭਿਆਂ ਤੋਂ ਬਾਹਰ ਦੇਖ ਲੈ। ਆਜਾ ਮੇਰੇ ਪਿੰਡ ਦੀ ਨੁਹਾਰ ਦੇਖ ਲੈ, ਪਾਣੀ ਹੋਇਆ ਟੋਭਿਆਂ ਤੋਂ ਬਾਹਰ ਦੇਖ ਲੈ। ਸੱਚਾ ਬੰਦਾ ਰਹੇ ਸਿੱਧਾ ਤੁਰਦਾ, ਝੂਠੇ ਬੰਦੇ ਨੀਵੀਂ ਪਾ ਜਾਂਦੇ। ਸੱਚਾ ਬੰਦਾ ਰਹੇ ਸਿੱਧਾ ਤੁਰਦਾ, ਝੂਠੇ ਬੰਦੇ ਨੀਵੀਂ ਪਾ ਜਾਂਦੇ। ਪਿੰਡ ਦੀ ਫਿਰਨੀ ਸੜਕ ਘੁੰਮੇ, ਲੋਕ ਟਾਈਲਾਂ 'ਚ ਲੋਕ ਫਸਾ ਜਾਂਦੇ। ਪਿੰਡ ਦੀ ਫਿਰਨੀ ਸੜਕ ਘੁੰਮੇ, ਲੋਕ ਟਾਈਲਾਂ 'ਚ ਲੋਕ ਫਸਾ ਜਾਂਦੇ। ਚਾਰ ਸੌ ਦੋ ਲਿਸਟ 'ਚੋਂ ਚਾਰ ਸੌ ਦੋ ਦੀ ਲਿਸਟ ਚੋਂ ਹੋਏ ਬਾਹਰ ਦੇਖ ਲੈ, ਆਜਾ ਮੇਰੇ ਪਿੰਡ ਦੀ ਨੁਹਾਰ ਦੇਖ ਲੈ, ਪਾਣੀ ਹੋਇਆ ਟੋਭਿਆਂ ਤੋਂ ਬਾਹਰ ਦੇਖ ਲੈ। ਆਜਾ ਮੇਰੇ ਪਿੰਡ ਦੀ ਨੁਹਾਰ ਦੇਖ ਲੈ, ਪਾਣੀ ਹੋਇਆ ਟੋਭਿਆਂ ਤੋਂ ਬਾਹਰ ਦੇਖ ਲੈ। ਪੰਜ ਸਾਲਾਂ ਬਾਅਦ ਆ ਜਾਂਦੀਆਂ ਵੋਟਾਂ, ਨਿੱਤ ਨਵੀਂ ਸਕੀਮ ਲਾ ਜਾਂਦੇ। ਪੰਜ ਸਾਲ ਬਾਅਦ ਆ ਜਾਂਦੀਆਂ ਵੋਟਾਂ, ਨਿੱਤ ਨਵੀਂ ਸਕੀਮ ਲਾ ਜਾਂਦੇ। ਉੱਦਾਂ ਸਾਡੀ ਬਣਦੀ ਨਹੀਂ, ਰਾਤੋਂ ਰਾਤ ਮੀਟਿੰਗ ਕਰਾ ਜਾਂਦੇ। ਉੱਦਾਂ ਸਾਡੀ ਬਣਦੀ ਨਹੀਂ, ਰਾਤੋਂ ਰਾਤ ਮੀਟਿੰਗ ਕਰਾ ਜਾਂਦੇ। ਪਿੱਛੇ ਖੜ੍ਹ ਆਪਣੇ ਪਿਆਦੇ ਚੱਲਦੇ, ਪਿੱਛੇ ਖੜ੍ਹ ਆਪਣੇ ਪਿਆਦੇ ਚੱਲਦੇ, ਕਿਵੇਂ ਪੈਂਦੀ ਚਾਲ ਦੇਖ ਲੈ, ਆਜਾ ਮੇਰੇ ਪਿੰਡ ਦੀ ਨੁਹਾਰ ਦੇਖ ਲੈ, ਪਾਣੀ ਹੋਇਆ ਟੋਭਿਆਂ ਤੋਂ ਬਾਹਰ ਦੇਖ ਲੈ। ਆਜਾ ਮੇਰੇ ਪਿੰਡ ਦੀ ਨੁਹਾਰ ਦੇਖ ਲੈ, ਪਾਣੀ ਹੋਇਆ ਟੋਭਿਆਂ ਤੋਂ ਬਾਹਰ ਦੇਖ ਲੈ। ਤਾਂ ਅੱਗੇ ਹੈ ਜੀ, ਇੱਥੇ ਜ਼ਮੀਨ ਘਰਾਂ ਦਾ ਰੇਟ ਚੜ੍ਹਿਆ, ਉਹ ਹੋਵੇ ਨਾ ਕਾਮਯਾਬ ਦੇਖ ਪੈਰ ਫੜਿਆ। ਇੱਥੇ ਜ਼ਮੀਨ ਘਰਾਂ ਦਾ ਰੇਟ ਚੜ੍ਹਿਆ, ਉਹ ਹੋਵੇ ਨਾ ਕਾਮਯਾਬ ਦੇਖ ਪੈਰ ਫੜਿਆ। ਹੁੰਦੀ ਠੇਕੇ ਤੇ ਬੋਲੀ ਤਕਰਾਰ ਦੇਖ ਲੈ, ਹੁੰਦੀ ਠੇਕੇ ਤੇ ਬੋਲੀ ਤਕਰਾਰ ਦੇਖ ਲੈ, ਆਜਾ ਮੇਰੇ ਪਿੰਡ ਦੀ ਨੁਹਾਰ ਦੇਖ ਲੈ, ਪਾਣੀ ਹੋਇਆ ਟੋਭਿਆਂ ਤੋਂ ਬਾਹਰ ਦੇਖ ਲੈ। ਆਜਾ ਮੇਰੇ ਪਿੰਡ ਦੀ ਨੁਹਾਰ ਦੇਖ ਲੈ, ਪਾਣੀ ਹੋਇਆ ਟੋਭਿਆਂ ਤੋਂ ਬਾਹਰ ਦੇਖ ਲੈ। ਤਾਂ ਅਖੀਰ ਦੇ ਵਿੱਚ ਆਹ ਪੈਰਾ ਜ਼ਰੂਰ ਧਿਆਨ ਨਾਲ ਸੁਣਿਓ। ਇਹ ਭਾਈ ਬਹਿਲੋ ਦੀ ਨਗਰੀ ਏ, ਪਾਤਸ਼ਾਹੀ ਪੰਜਵੀਂ ਦੀ ਚਰਨ ਛੋਹ ਪ੍ਰਾਪਤ ਹੋਈ। ਇਹ ਭਾਈ ਬਹਿਲੋ ਜੀ ਦੀ ਨਗਰੀ ਏ, ਪਾਤਸ਼ਾਹੀ ਪੰਜਵੀਂ ਦੀ ਚਰਨ ਛੋਹ ਪ੍ਰਾਪਤ ਹੋਈ। ਸੱਚੇ ਮਨੋਂ ਸੁੱਖ ਸੁੱਖਿਆ ਪੂਰੀ ਹੁੰਦੀ, ਕਰਦਾ ਜੋ ਦਿਲੋਂ ਅਰਜ਼ੋਈ। ਸੱਚੇ ਮਨੋਂ ਸੁੱਖ ਸੁੱਖਿਆ ਪੂਰੀ ਹੁੰਦੀ, ਕਰਦਾ ਜੋ ਦਿਲੋਂ ਅਰਜ਼ੋਈ। ਕਈਆਂ ਨੂੰ ਰਤਾ ਡਰ ਨਾ ਰਿਹਾ, ਕਈਆਂ ਨੂੰ ਰਤਾ ਡਰ ਨਾ ਰਿਹਾ, ਪੈਂਦੇ ਘਪਲੇ ਦੇ ਬਿੱਲ ਪਾਰ ਦੇਖ ਲੈ, ਪੈਂਦੇ ਘਪਲੇ ਦੇ ਬਿੱਲ ਪਾਰ ਦੇਖ ਲੈ, ਆਜਾ ਮੇਰੇ ਪਿੰਡ ਦੀ ਨੁਹਾਰ ਦੇਖ ਲੈ, ਪਾਣੀ ਹੋਇਆ ਟੋਭਿਆਂ ਤੋਂ ਬਾਹਰ ਦੇਖ ਲੈ। ਆਜਾ ਮੇਰੇ ਪਿੰਡ ਦੀ ਨੁਹਾਰ ਦੇਖ ਲੈ, ਪਾਣੀ ਹੋਇਆ ਟੋਭਿਆਂ ਤੋਂ ਬਾਹਰ ਦੇਖ ਲੈ। ਤਾਂ ਕਿੰਨੇ ਹੀ ਪਿੰਡਾਂ ਦਾ ਇਹ ਜਿਹੜਾ ਹਾਲ ਹੋਊਗਾ, ਇਹ ਕੋਈ ਇੱਕ ਪਿੰਡ ਤੇ ਨਹੀਂ ਢੁਕਦੀ। ਸੱਤਰ ਫੀਸਦੀ ਪਿੰਡ ਹੋਣਗੇ ਜਿੱਥੇ ਇਹੀ ਐਂ ਕਹਿ ਲਓ ਵੀ ਰੰਡੀ ਰੋਣਾ ਹੈ। ਤੇ ਇਹਦੇ ਜ਼ਿੰਮੇਵਾਰ ਕੌਣ ਆ? ਇਹਦੇ ਜ਼ਿੰਮੇਵਾਰ ਆ ਆਪਾਂ ਲੋਕ। ਕਿਵੇਂ? ਆਪਾਂ ਕਦੇ ਕਿਸੇ ਨੂੰ ਸਵਾਲ ਹੀ ਨਹੀਂ ਕਰਦੇ। ਜੇ ਕੋਈ ਚੰਗਾ ਬੰਦਾ ਹੈ, ਉਹਦੀਆਂ ਆਪਾਂ ਲੱਤਾਂ ਖਿੱਚਦੇ ਹਾਂ। ਜੇ ਉਹ ਕੰਮ ਕਰਨਾ ਚਾਹੁੰਦਾ ਹੈ ਤਾਂ ਧੜੇਬਾਜ਼ੀ, ਗਰੁੱਪ, ਇੱਕ ਦੂਜੇ ਤੋਂ ਜੈਲਸੀ ਇਹ ਆਪਣੇ 'ਚ ਆਮ ਹੋ ਗਈ। ਕੋਈ ਨਾ ਕੋਈ ਵਹਿਬਤ ਕਰਕੇ ਜਾਂ ਕੋਈ ਸਿਆਸੀ ਮਦਾਰੀ ਆਪਦਾ ਪਿਆਦਾ ਛੱਡਦਾ ਵੀ ਉਹਦੇ ਕੰਨ 'ਚ ਜਾ ਕੇ ਮਾਰ ਫੂਕ, ਐਂ ਕਿਵੇਂ ਕੰਮ ਹੋ ਜੂ, ਉਹਦਾ ਨਾਂ ਬਣ ਜੂ, ਉੱਥੇ ਅੜਿੱਕਾ ਲਾਉਣੇ ਆ। ਤਾਂ ਕਰਕੇ ਅਸੀਂ ਹੀ ਜ਼ਿੰਮੇਵਾਰ ਹਾਂ। ਜਿਹੜਾ ਲੁੱਚਾ ਲੰਡਾ ਬੰਦਾ ਹੈ, ਸ਼ਰੇਆਮ ਦੀਂਹਦਾ, ਉਹਨੂੰ ਆਪਾਂ ਸਤਿ ਸ੍ਰੀ ਅਕਾਲ ਬੁਲਾਉਂਦੇ ਹਾਂ, ਘਰੇ ਜਾ ਕੇ ਢਿੱਡ ਹੌਲਾ ਕਰਦੇ ਹਾਂ, ਤੇ ਫਿਰ ਵਿਕਾਸ ਕਾਰਜ ਕਿਹੜੇ ਪਾਸੇ ਭਾਲਦੇ ਹੋ ਭਾਈ? ਵਿਕਾਸ ਕਾਰਜ ਨਹੀਂ ਹੁੰਦਾ, ਚਾਹੇ ਕੋਈ ਵੱਡਾ ਲੀਡਰ ਆ ਪਿੰਡ ਨੂੰ ਗੋਦ ਕਿਉਂ ਨਾ ਲੈ ਲੇ। ਜਿੱਥੇ ਰਾਜਨੀਤਿਕ ਨਫ਼ਰਤ ਫੈਲੀ ਹੋਈ ਹੈ, ਧੜੇ ਬਣੇ ਨੇ, ਗਰੁੱਪਬਾਜੀ ਹੈ, ਲੱਤਾਂ ਖਿੱਚਣ ਵਾਲੇ ਲੋਕ ਨੇ, ਨਵੀਆਂ ਨਵੀਆਂ ਸਕੀਮਾਂ ਲਾਉਂਦੇ ਐ, ਪਿਆਦੇ ਛੱਡਦੇ ਐ ਵੀ ਕੰਮ 'ਚ ਅੜਿੱਕਾ ਲਾ, ਜਾਂ ਫਿਰ ਬੇਤੁਕੀਆਂ ਗੱਲਾਂ ਫੈਲਾਉਂਦੇ ਐ, ਇਹ ਤਾਂ ਜੀ ਐਂ ਹੋ ਜੂ, ਜੇ ਇਹਨੇ ਐਂ ਕਰਤਾ ਐਂ ਹੋ ਜੂ, ਜਾਂ ਅਸੀਂ ਇਹਦਾ ਪਾਣੀ ਨਹੀਂ ਇੱਧਰ ਨਿਕਲਣ ਦਿੰਦੇ, ਉਹਦਾ ਪਾਣੀ ਅਸੀਂ ਉੱਧਰ ਨਹੀਂ ਜਾਣ ਦਿੰਦੇ, ਸਾਡੀ ਤਾਂ ਹਿੰਡ ਹੈ। ਦੋ ਧੜੇ ਬਣ ਗਏ, ਪਾਣੀ ਕਿਸੇ ਪਾਸੇ ਨਹੀਂ ਨਿਕਲਦਾ, ਹਿੰਡ ਕਿਸੇ ਦੀ ਨਹੀਂ ਪੂਰੀ ਹੁੰਦੀ, ਪਾਣੀ ਉੱਥੇ ਦਾ ਉੱਥੇ ਖੜਦਾ। ਸਰਕਾਰ ਕੋਈ ਵੀ ਹੋਵੇ, ਜਿੰਨੇ ਵੀ ਸਰਕਾਰਾਂ ਹੁਣ ਤੱਕ ਹੋਈਆਂ ਨੇ, ਚਾਹੇ ਅਕਾਲੀ ਦਲ ਹੈ, ਚਾਹੇ ਕਾਂਗਰਸ ਹੈ, ਚਾਹੇ ਝਾੜੂ ਪਾਰਟੀ ਹੈ, ਪਿੰਡ ਦੀ ਬਣਦੀ ਗ੍ਰਾਂਟ, ਜਿੰਨੇ ਪਿੰਡ ਨੂੰ ਪੈਸੇ ਆਉਣੇ ਆ ਉਹ ਮਿਲਦੇ ਆ। ਹਰੇਕ ਸਰਕਾਰ ਗ੍ਰਾਂਟਾਂ ਜਾਰੀ ਕਰਦੀ ਹੈ, ਪਰ ਅਸੀਂ ਕਦੇ ਸਵਾਲ ਹੀ ਨਹੀਂ ਕਰਿਆ ਵੀ ਕਿੱਥੇ ਗ੍ਰਾਂਟ ਜਿਹੜੀ ਲਾਈ ਹੈ। ਤਾਂ ਹੀ ਅੱਜ ਅਸੀਂ ਭੁਗਤ ਰਹੇ ਹਾਂ। ਜਾਂ ਟੋਭਿਆਂ ਵਾਲਾ ਕਿੱਡਾ ਕੁ ਕੰਮ ਹੁੰਦਾ ਜਾਂ ਨਾਲੀ ਦਾ ਕਿੱਡਾ ਕੁ ਕੰਮ ਹੁੰਦਾ। ਇਹ ਸਾਡੀ ਨਲਾਇਕੀ ਕਾਰਨ ਅੱਜ ਇਹ ਹਾਲ ਹੈ ਜਿਹੜਾ ਹੋਇਆ। ਕਿੰਨੀਆਂ ਸਰਕਾਰਾਂ ਆ ਗਈਆਂ, ਕਿੰਨੀਆਂ ਪੰਚਾਇਤਾਂ ਬਣ ਗਈਆਂ, ਕਦੇ ਕਿਸੇ ਨੂੰ ਸਵਾਲ ਕਰਿਆ? ਸਾਨੂੰ ਐਂ ਨਹੀਂ ਪਤਾ ਕਿ ਸਾਡੇ ਪਿੰਡ 'ਚ ਕਿਹੜੇ ਕੰਮ ਵਾਸਤੇ ਕਿੰਨੀ ਗ੍ਰਾਂਟ ਆਈ ਹੈ। ਜੇ ਦੇਖਣੀ ਹੈ, ਭਾਰਤ ਸਰਕਾਰ ਦੀ ਐਪ ਹੈ, ਆਪਣੇ ਮੋਬਾਈਲ 'ਚ ਪਲੇ ਸਟੋਰ ਹੁੰਦਾ, ਉਹ ਐਪ ਦਾ ਨਾਂ ਹੈਗਾ ਈ ਗ੍ਰਾਮ ਸਵਰਾਜ। ਉਹਦੇ ਵਿੱਚ ਪਿੰਡ ਦਾ ਨਾਂ, ਤਹਿਸੀਲ ਦਾ ਨਾਂ ਅਤੇ ਜ਼ਿਲ੍ਹਾ, ਕਿਹੜੇ ਸਾਲ ਦੀ ਗ੍ਰਾਂਟ ਤੁਸੀਂ ਦੇਖਣੀ ਹੈ, ਜਿਵੇਂ ਪੱਚੀ ਛੱਬੀ ਆ ਗਿਆ ਜਾਂ ਇਸ ਤੋਂ ਪਹਿਲਾਂ ਵਾਲੇ ਸਾਲ, ਜਿਹੜੀ ਮਰਜ਼ੀ ਉਹਦੇ ਵਿੱਚ ਭਰ ਲਿਓ, ਕਿੰਨੇ ਪੈਸੇ ਆਏ ਨੇ, ਕਿੰਨੀ ਗ੍ਰਾਂਟ ਆਈ ਹੈ, ਕਿਹੜੇ ਸਾਲ ਨੂੰ ਆਈ ਹੈ, ਕਿਹੜੇ ਕੰਮ ਵਾਸਤੇ ਆਈ ਹੈ, ਸਾਰੀ ਲਿਸਟ ਕੱਢ ਦਿੰਦਾ। ਇੱਥੇ ਵੀ ਦੋ ਗੱਲਾਂ ਆਉਂਦੀਆਂ ਨੇ। ਜਿਹੜੇ ਬੰਦੇ ਕਹਿਣਗੇ ਇਹ ਐਪ ਤਾਂ ਐਵੇਂ ਹੀ ਹੈ, ਫਿਰ ਤਾਂ ਭਾਰਤ ਸਰਕਾਰ ਗਲਤ ਹੋ ਗਈ, ਸਰਪੰਚ ਸਹੀ ਹੈ। ਜੇ ਭਾਰਤ ਸਰਕਾਰ ਸਹੀ ਹੈ, ਐਪ ਸਹੀ ਹੈ, ਐਪ ਦੇ ਵਿੱਚ ਦਿੱਤੇ ਅੰਕੜੇ ਸਹੀ ਨੇ, ਤਾਂ ਫਿਰ ਸਰਪੰਚ ਚੋਰ ਹੈ। ਪਿੱਛੇ ਜੇ ਬੜੀ ਖਬਰ ਚੱਲੀ ਸੀ ਜਦੋਂ ਸਰਕਾਰ ਬਣੀ ਬਣੀ ਸੀ, ਕਹਿੰਦੇ ਚਾਰ ਸੌ ਦੋ ਜਾਂ ਤਿੰਨ ਭ੍ਰਿਸ਼ਟ ਸਰਪੰਚਾਂ ਦੀਆਂ ਲਿਸਟਾਂ ਬਣ ਗਈਆਂ, ਪਰ ਲਿਸਟ ਤਾਂ ਆਈ ਨਹੀਂ। ਜਿਹੜੇ ਗਾਹਾਂ ਬਣਾਉਣ ਵਾਲੇ ਸੀ ਜਾਂ ਨੇੜਲੇ ਸੀ, ਸਕੀਰੀਆਂ ਕੱਢ ਲਈਆਂ, ਭੇਟਾ ਚਾੜ੍ਹਤੀ। ਕਿਹੜੀ ਲਿਸਟ? ਜਦੋਂ ਸਰਕਾਰ ਪਿੰਡਾਂ ਦੇ ਭ੍ਰਿਸ਼ਟ ਸਰਪੰਚਾਂ ਨੂੰ ਨਹੀਂ ਫੜ ਸਕੀ, ਹੋਰ ਕਿਹਨੂੰ ਫੜ ਲੂ? ਇੰਨੀ ਕੁ ਔਕਾਤ ਸਰਕਾਰ ਦੀ ਹੈ ਹੀ ਨਹੀਂ।
ਤੇ ਇਦੂੰ ਗਾਹਾਂ ਆਪਾਂ ਚੜ੍ਹਦੇ ਚੰਨ ਹੁੰਦੇ ਆ, ਆਪਾਂ ਨੂੰ ਆਦਤ ਹੁੰਦੀ ਹੈ ਕਿਸੇ ਪਿੱਛੇ ਅੱਡੀਆਂ ਘਸਾਉਣ ਦੀ, ਬੇਮਤਲਬੀਆਂ ਸਲਾਮਾਂ ਕਰਨ ਦੀ। ਸੱਚ ਨਾਲ ਆਪਾਂ ਤੁਰਦੇ ਨਹੀਂ ਤੇ ਫਿਰ ਹੁਣ ਆਪਾਂ ਭੁਗਤੀ ਜਾਂਦੇ ਆ। ਅਗਲਾ ਤਾਂ ਐ ਮੂੰਹ ਪੂੰਝ ਕੇ ਤੁਰ ਗਿਆ, ਖੜ੍ਹੇ ਰਹੋ ਹੁਣ ਪਾਣੀ 'ਚ, ਦੇਹਲੀਆਂ ਤੇ ਜੰਮੀ ਜਾਣ ਦੇ ਜਿਲਬ। ਆਪਾਂ ਉਦੋਂ ਬੰਦਿਆਂ ਦੀ ਸਪੋਰਟ ਕਰਦੇ ਹੁੰਦੇ ਆ। ਅਗਲੇ ਦਾ ਕੀ ਆ, ਅਗਲੇ ਦਾ ਗਿਆ, ਡਕਾਰ ਵੀ ਨਹੀਂ ਮਾਰਿਆ, ਹੁਣ ਭੁਗਤੀ ਜਾਓ। ਕਦੇ ਸਵਾਲ ਕਰਿਆ ਨਾ, ਐਡੀ ਹਿੰਮਤ ਹੈ ਹੀ ਨਹੀਂ। ਆਹ ਵੀਡੀਓ ਸ਼ੇਅਰ ਕਰ ਦਿਓ, ਸੁਣ ਕੇ ਇਹ ਵੀ ਇਗਨੋਰ ਕਰ ਦੋਗੇ ਕਿਉਂਕਿ ਪਤਾ ਹੀ ਲੱਗਦਾ ਫੇਸਬੁੱਕ ਤੇ। ਇਹ ਹਿੰਮਤ ਸਾਡੇ 'ਚ ਹੈ ਨਹੀਂ ਤੇ ਜਿੰਨਾ ਚਿਰ ਇਹ ਹਿੰਮਤ ਸਾਡੇ 'ਚ ਆਉਂਦੀ ਨਹੀਂ, ਓਨਾ ਚਿਰ ਵਿਕਾਸ ਹੁੰਦਾ ਨਹੀਂ। ਓਨਾ ਚਿਰ ਜਿਹੜੇ ਚੋਰ ਬੰਦੇ ਹੁੰਦੇ ਆ, ਉਹਨਾਂ ਦੇ ਅੰਦਰ ਡਰ ਨਹੀਂ ਪੈਂਦਾ। ਚੋਰਾਂ ਨੂੰ ਪਤਾ ਹੈ ਵੀ ਕਿਸੇ 'ਚ ਕੱਖ ਕੰਡਾ ਹੈ ਹੀ ਨਹੀਂ, ਹੱਥ ਨੂੰ ਆਹ ਫਲਾਣਾ ਬੰਦਾ ਤਾਂ ਮੇਰੇ ਘਰੇ ਆ ਜਾਂਦਾ, ਮਾੜੀ ਜਿਹੀ ਫੜ ਮਾਰ ਦਾਂਗੇ, ਕੋਈ ਚੱਕਰ ਨਹੀਂ, ਚੱਕ ਦੋ ਰੇਸ, ਤੇ ਰੇਸ ਫਿਰ ਚੱਕੀ ਜਾਂਦੇ ਆ। ਸੋ ਬੋਲਣਾ ਪਊ, ਸਵਾਲ ਕਰਨਾ ਪਊ। ਇੱਥੇ ਸਵਾਲ ਤੋਂ ਮਤਲਬ ਇਹ ਨਹੀਂ ਕਿਸੇ ਬੰਦੇ ਦੀ ਬੇਇੱਜ਼ਤੀ ਕਰ ਦੋ ਜਾਂ ਮੁਰਦਾਬਾਦ ਕਹਿ ਦੋ। ਸਵਾਲ ਕਰੋ ਵੀ ਜੀ ਆਹ ਕਿਉਂ ਨਹੀਂ ਹੋਇਆ, ਇਹਦੀ ਕਿੰਨੀ ਗ੍ਰਾਂਟ ਆਈ ਹੈ, ਕਿੰਨਾ ਪੈਸਾ ਆਪਣੇ ਪਿੰਡ 'ਚ ਆ ਗਿਆ, ਕਿਹੜਾ ਕਿੱਥੇ ਲਾਤਾ। ਆਹ ਸਵਾਲ, ਇਹ ਸਵਾਲ ਕਰੋਗੇ ਗਾਹਾਂ ਇਹਨੂੰ ਮੁੜਕਾ ਆਊ ਜੇ ਉਹ ਚੋਰ ਹੋਇਆ। ਜੇ ਇੱਕ ਵੀ ਜਵਾਬ ਦੇ ਗਿਆ ਤਾਂ ਕਹਿ ਦਿਓ, ਜੇ ਉਹਨੇ ਲਾਏ ਹੋਏ ਤੋਤੇ ਵਾਂਗੂ ਬੋਲੂ ਵੀ ਆਹ ਪੈਸਾ ਭਾਈ ਇੱਥੇ ਲਾਤਾ, ਆਹ ਪੈਸਾ ਇੱਥੇ ਲਾਤਾ, ਇੱਥੇ ਗ੍ਰਾਂਟ ਇੰਨੀ ਆਈ ਸੀ। ਗੱਲ ਸਾਰੀ ਆ। ਹੁਣ ਆਪਾਂ ਐਵੇਂ ਕਿਸੇ ਨੂੰ ਨਿੰਦੀ ਜਾਂਦੇ ਆ, ਆਹ ਬੁਰਾ ਹਾਲ ਹੋ ਗਿਆ ਜੀ, ਪਹਿਲਾਂ ਨਹੀਂ ਕਦੇ ਹੋਇਆ। ਜ਼ਿੰਮੇਵਾਰ ਤਾਂ ਆਪਾਂ ਲੋਕ ਹੀ ਆ। ਆਪਾਂ ਕੀ ਕਰਦੇ ਸੀ? ਊਂ ਹੀ ਅੱਡੀਆਂ ਘਸਾ ਕੇ ਘਰੇ ਬਹਿ ਜਾਂਦੇ ਆ। ਨਰਕ ਆਪਣੇ ਘਰਾਂ ਮੂਹਰੇ ਬਣਿਆ ਪਿਆ। ਜਦੋਂ ਆਪਾਂ ਇੰਨਾ ਕੁ ਨਹੀਂ ਕਰਾ ਸਕਦੇ, ਫਿੱਟੇ ਮੂੰਹ ਆ ਫਿਰ ਕਿਸੇ ਦੇ ਮਗਰ ਜਾਣ ਦੇ। ਸੋ ਆਹ ਇੱਕ ਵਿਅੰਗ ਸੀ, ਆਹ ਇੱਕ ਕਾਲਪਨਿਕ ਰਚਨਾ ਸੀ। ਬਾਕੀ ਤੁਸੀਂ ਵੀ ਆਪਣੇ ਮਨ ਦੇ ਵਿਚਾਰ ਵੀਡੀਓ ਦੇ ਵਿੱਚ ਫੇਸਬੁੱਕ ਨੇ ਕਮੈਂਟ ਕਰਨ ਵਾਸਤੇ ਆਪਸ਼ਨ ਦਿੱਤੀ ਹੈ, ਉਹ ਐਂ ਦਿੱਤੀ ਹੈ ਵੀ ਤੁਸੀਂ ਆਪਣੇ ਵਿਚਾਰ ਰੱਖੋ, ਜੋ ਤੁਹਾਡੇ ਮਨ ਦੀ ਗੱਲ ਹੈ ਉਹ ਇੱਥੇ ਰੱਖੋ, ਤਾਂ ਆਪਣੇ ਕਮੈਂਟ ਜਿਹੜੇ ਤੁਸੀਂ ਕਰ ਸਕਦੇ ਹੋ।